ਮੇਰੇ ਪਿੱਛੇ ਗੈਂਗਸਟਰ ਲਗਾਏ ਗਏ, ਅੱਜ ਵੀ ਗੈਂਗਸਟਰ ਲੱਗੇ ਹੋਏ ਨੇ ਮੇਰੇ, ਕਿਉਂਕਿ ਗੈਂਗਸਟਰਾਂ ਦੀ ਯਾਰੀ Bhagwant Maan ਦੇ ਨਾਲ ਕਾਫੀ ਜ਼ਿਆਦਾ ਹੈ। ਤੁਸੀਂ ਦੇਖੋਗੇ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਦੌਰਾਨ ਵੀ ਇਹਨਾਂ ਨੇ ਬਹੁਤ ਸਾਰੇ ਗੈਂਗਸਟਰਾਂ ਨੂੰ ਸ਼ਾਮਿਲ ਕਰਵਾਇਆ ਪਾਰਟੀ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਸ਼ਾਮਿਲ ਕਰਾਇਆ। ਉਹ ਸਾਰੇ ਗੈਂਗਸਟਰ, ਉਹਨਾਂ ਗੈਂਗਸਟਰਾਂ ਦੇ ਟਾਰਗੇਟ ਤੇ ਮੈਂ ਹਾਂ। ਮੇਰਾ Aam Aadmi Party ਦੇ ਵਿੱਚ ਆਉਣ ਤੋਂ ਬਾਅਦ, ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਹੋਰ ਜ਼ਿਆਦਾ ਤਸ਼ੱਦਦ ਹੋਇਆ ਜੀ, ਹੋਰ ਜ਼ਿਆਦਾ। ਮੈਂ ਗ੍ਰੀਨ ਐਵਨਿਊ ਦੇ ਵਿੱਚ ਆਪਣੇ ਕਿਸੇ ਬਹੁਤ ਹੀ ਕਰੀਬੀ ਦੇ ਘਰ ਦੇ ਵਿੱਚ ਰਹਿੰਦਾ ਸੀ। ਅੱਜ ਸਰਕਾਰੀ ਮਾਫੀਆ ਨੇ ਉਸ ਘਰ ਤੇ ਕਬਜ਼ਾ ਕਰ ਲਿਆ। ਮੈਂ ਇੱਥੇ ਐਸਐਸਪੀ ਸੀਗਾ ਜੀ। ਮਾਫੀਆ ਦੂਰ ਦੂਰ ਤੱਕ, ਜੋ ਅੰਮ੍ਰਿਤਸਰ ਦਾ ਮਾਫੀਆ ਸੀ ਨਾ, ਪੰਜਾਬ ਛੱਡ ਕੇ ਭੱਜ ਗਿਆ ਸੀ, ਲੇਕਿਨ ਅੱਜ ਸਰਕਾਰੀ ਮਾਫੀਆ ਨੇ ਮੈਨੂੰ ਆਪਣੇ ਘਰੋਂ ਕੱਢ ਦਿੱਤਾ, ਸਰਕਾਰੀ ਮਾਫੀਆ ਨੇ। ਤਾਂ ਇਸ ਤਰੀਕੇ ਦੀ ਤਸ਼ੱਦਦ ਛੋਟੀ ਮੋਟੀ ਨਹੀਂ ਹੁੰਦੀ।
ਬਿਲਕੁਲ। ਜਿਵੇਂ ਤੁਸੀਂ ਬਾਰ-ਬਾਰ ਗੱਲ ਕੀਤੀ ਕਿ ਮੇਰੇ ਤੇ ਤਸ਼ੱਦਦ ਵੀ ਹੋਇਆ, ਮੇਰੇ ਪਿੱਛੇ ਗੈਂਗਸਟਰ ਵੀ ਲਾਏ ਗਏ, ਉਸ ਵਿਸ਼ੇ ਦੇ ਉੱਪਰ ਤੁਸੀਂ ਆਪਣੀ ਸੇਫਟੀ ਨੂੰ ਲੈ ਕੇ ਕਿਸੇ ਨਾਲ ਗੱਲ ਰੱਖੀ ਡੀਜੀਪੀ ਨੂੰ ਜਾਂ ਕਿਸੇ?
ਜੀ। ਫਿਲਹਾਲ ਮੈਂ ਆਪਣੀ ਪਾਰਟੀ ਪੱਧਰ ਤੇ ਦਿੱਲੀ ਗੱਲ ਕੀਤੀ ਹੈ ਕਿ ਆਪ ਦੇਖੋ ਚੌਕੰਨੇ ਜ਼ਰੂਰ ਰਹਿੰਦੇ ਹਾਂ, ਲੇਕਿਨ ਜਿਸ ਤਰੀਕੇ ਦਾ ਮਾਹੌਲ ਹੈ ਔਰ ਜਿਸ ਤਰੀਕੇ ਦੇ ਨਾਲ ਸਰਕਾਰੀ ਤੌਰ ਤੇ ਗੈਂਗਸਟਰ ਲਗਾਏ ਗਏ ਨੇ, ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਡਰਨ ਵਾਲੇ ਨਹੀਂ, ਅਸੀਂ ਡਰਨ ਵਾਲੇ ਨਹੀਂ, ਬਿਲਕੁਲ ਡਰਨ ਵਾਲੇ ਨਹੀਂ।
ਜੀ। ਔਰ ਜੇ ਅੱਜ ਤੁਹਾਨੂੰ ਖਤਰਾ ਹੈ, ਦੂਜੇ ਪਾਸੇ ਸਾਬਕਾ ਗ੍ਰਹਿ ਮੰਤਰੀ, ਸਾਬਕਾ ਉਪ ਮੁੱਖ ਮੰਤਰੀ ਨੂੰ ਖਤਰਾ ਹੈ, ਥਾਣੇ ਦੇ ਵਿੱਚ ਧਮਾਕੇ ਹੋ ਜਾਂਦੇ ਆ, ਪੁਲਿਸ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਨਹੀਂ ਟਾਇਰ ਫਟਿਆ ਜੀ, ਤੇ ਹੋਰ ਕਈ ਥਾਵਾਂ ਦੇ ਉੱਪਰ RDX ਮਿਲੇ ਆ, ਬੜਾ ਕੁਝ। ਟੋਟਲੀ ਜਿਹੜਾ ਇਹ ਸਿਸਟਮ ਚੱਲ ਰਿਹਾ ਲਾਅ ਐਂਡ ਆਰਡਰ ਦਾ, ਮੁੱਖ ਮੰਤਰੀ Bhagwant Maan ਗ੍ਰਹਿ ਮੰਤਰੀ ਬਣੇ ਹੋਏ ਆ, ਇਹ ਕਾਰਗੁਜ਼ਾਰੀ ਨੂੰ ਔਰ ਪੂਰੀ
ਮੈਂ ਇਸ ਬਾਰੇ ਨਹੀਂ ਕੁਛ ਕਰ ਸਕਦਾ ਹਾਂ, ਕਿਉਂਕਿ ਲੋਕ ਇਹ ਕਹਿਣਗੇ ਕਿ ਮਤਲਬ ਮੈਂ ਆਪ ਬਣਨਾ ਚਾਹੁੰਦਾ ਹਾਂ। ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਹਾਂ ਕਿ ਮੈਂ Bhagwant Maan ਦੇ ਮਿਨਿਸਟਰੀ ਦਾ ਹਿੱਸਾ ਨਹੀਂ ਬਣਨਾ ਹੈ।
ਨਹੀਂ, ਬਿਲਕੁਲ ਬਿਲਕੁਲ, ਤੁਸੀਂ ਬਹੁਤ ਵਾਰੀ ਜਿਸ ਤਰੀਕੇ ਨਾਲ ਉੱਥੇ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਗਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਲਾਅ ਐਂਡ ਆਰਡਰ the failure ਮੰਨਦੇ ਹੋ?
ਦੇਖੋ,
ਬੇਸ਼ੱਕ ਉਹਨੇ ਗੁਨਾਹ ਕਬੂਲ ਲਿਆ, ਪਰ ਇਸ ਤਰੀਕੇ ਨਾਲ ਗੋਲੀ ਮਾਰਨ ਦਾ ਅਧਿਕਾਰ ਤਾਂ ਉਹ ਵੀ ਦਰਬਾਰ ਸਾਹਿਬ ਦੇ ਅੰਦਰ ਕਿਸੇ ਨੂੰ ਹੋਣਾ ਨਹੀਂ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕੋਲੈਪਸ ਕਰ ਗਿਆ ਹੈ, law and order machinery totally collapse ਕਰ ਗਈ ਹੈ।
ਹੂੰ ਹੂੰ
ਇਸ ਤਰੀਕੇ ਦਾ ਹੋਣਾ ਨਹੀਂ ਚਾਹੀਦਾ ਸੀ। ਇਹ ਤਾਂ ਜ਼ਰੂਰ ਹੋ ਗਿਆ ਕਿ ਇਹ ਮੈਨੇਜ ਕੀਤਾ ਹੋਇਆ ਕਿ he was not self motivated.
ਹੂੰ
ਜਿਸਨੇ ਗੋਲੀ ਚਲਾਈ ਜਾਂ ਜੋ ਬੰਦੂਕ ਲੈ ਕੇ, ਪਿਸਟਲ ਲੈ ਕੇ ਗਿਆ ਸੀ, he was not self motivated, ਕਿਸੇ ਨਾ ਕਿਸੇ ਸਾਜ਼ਿਸ਼ ਦਾ ਇਹ ਹਿੱਸਾ ਹੈ।
ਹੂੰ ਤੁਸੀਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਕਮਿਸ਼ਨਰ ਰਹੇ ਹੋ, ਜਿਸ ਤਰੀਕੇ ਦਾ ਪੁਲਿਸ ਕਮਿਸ਼ਨਰ ਦਾ ਬਿਆਨ ਆਇਆ ਕਿ ਜੀ ਅਸੀਂ ਇਸ ਐਂਗਲ ਤੋਂ ਜਾਂਚ ਕਰ ਰਹੇ ਹਾਂ ਕਿ ਹਮਲਾ ਕਿਤੇ ਖੁਦ ਤਾਂ ਨਹੀਂ ਕਰਵਾਇਆ ਗਿਆ, ਇੱਕ ਇਹ ਐਂਗਲ ਹੋ ਗਿਆ। ਇੱਕ ਦੂਜੇ ਪਾਸੇ ਵਿਕਰਮ ਮਜੀਠੀਆ ਕਹਿ ਰਿਹਾ ਕਿ ਇਹ ਬੰਦਾ ਵਾਰ-ਵਾਰ ਉੱਥੇ ਫਿਰਦਾ ਰਿਹਾ ਤੇ ਐਸਪੀ ਇਹਨਾਂ ਦਾ ਜਿਹੜਾ ਹਰਪਾਲ ਸਿੰਘ ਉਹ ਵਾਰ-ਵਾਰ ਉੱਥੇ ਮਿਲਦਾ ਵੀ ਰਿਹਾ। ਇਹ ਦੋਨਾਂ ਐਂਗਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਸ ਮੁੱਦੇ ਤੇ ਦੇਖੋ, ਮੈਂ ਪੁਲਿਸ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਨੀ ਹੈ।
ਕੁੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਨਾਲ ਨੇ, ਬਹੁਤ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਨੀ ਹੈ। ਖਾਸ ਕਰਕੇ ਇਹਨਾਂ ਦੇ ਵੱਲੋਂ ਜਿਹੜੀ ਜਾਂਚ ਕੀਤੀ ਗਈ ਸੀ ਬੇਅਦਬੀ ਤੇ ਗੋਲੀਕਾਂਡਾਂ ਦੀ, ਇਹਨਾਂ ਨੇ ਇੱਕ ਰਿਪੋਰਟ ਬਣਾਈ ਸੀ। ਬੇਸ਼ੱਕ ਉਹ ਰਿਪੋਰਟ ਇਹਨਾਂ ਦੇ ਮੁਤਾਬਕ ਜਿਹੜੀ ਉਹ ਸਾਜ਼ਿਸ਼ ਦੇ ਤਹਿਤ ਜਿਹੜੀ ਆ ਉਹ ਖਾਰਜ ਕਰਵਾ ਦਿੱਤੀ ਗਈ ਹੋਵੇ, ਪਰ ਇਹਨਾਂ ਨੇ ਜੋ ਜੋ ਗੱਲਾਂ ਆਪਣੀ ਰਿਪੋਰਟ ਦੇ ਵਿੱਚ ਲਿਖੀਆਂ ਸੀ, ਉਹੀ ਉਹੀ ਗੱਲਾਂ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਅਕਾਲ ਤਖਤ ਸਾਹਿਬ ਤੇ ਮੰਨਦੇ ਦਿਖਾਈ ਦਿੱਤੇ। ਇਹਨਾਂ ਦੇ ਨਾਲ ਉਸ ਰਿਪੋਰਟ ਬਾਰੇ, ਲਾਅ ਐਂਡ ਆਰਡਰ ਦੇ ਮਸਲੇ ਦੇ ਉੱਤੇ ਕੁਝ ਹੋਰ ਗੱਲਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਕੁੰਵਰ ਵਿਜੇ ਪ੍ਰਤਾਪ ਜੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਕੁੰਵਰ ਜੀ, ਸਵਾਗਤ ਹੈ ਬਹੁਤ ਬਹੁਤ।
Thank you very much.
Kunwar ji, ਸਿਹਤ ਠੀਕ ਹੈ?
ਬਹੁਤ ਕਿਰਪਾ ਜੀ, thank you.
Kunwar ਜੀ, ਪਹਿਲਾ ਸਵਾਲ ਮੇਰਾ ਉਹੀ, ਤੁਸੀਂ ਵਾਰ-ਵਾਰ ਰਿਪੋਰਟ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਤੁਸੀਂ ਵਾਰ-ਵਾਰ ਉਹ ਗੱਲਾਂ ਦੁਹਰਾਉਂਦੇ ਰਹੇ ਹੋ।
ਜੀ। ਜੀ।
ਲਗਾਤਾਰ ਤੁਸੀਂ ਕਹਿੰਦੇ ਰਹੇ ਹੋ ਕਿ ਮੇਰੀ ਰਿਪੋਰਟ ਜਿਹੜੀ ਆ ਉਹ ਬਿਨਾਂ ਪੜ੍ਹੇ ਉਹਨੂੰ ਖਾਰਜ ਕਰਵਾ ਦਿੱਤਾ ਗਿਆ, ਮੈਂ ਸਾਰੀਆਂ ਗੱਲਾਂ ਉਹਦੇ ਵਿੱਚ ਜੋ ਕਹੀਆਂ, ਜੋ ਲਿਖੀਆਂ, ਉਹ ਬਿਲਕੁਲ ਸੱਚੀ ਤੇ ਸਹੀ ਨੇ, ਤੱਥਾਂ ਤੇ ਨੇ। ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ, ਬੇਸ਼ੱਕ ਬਹੁਤ ਸਾਰੇ ਲੋਕ ਉਦੋਂ ਤੁਹਾਨੂੰ ਟਾਰਗੇਟ ਵੀ ਕਰਦੇ ਰਹੇ ਉਹਨਾਂ ਗੱਲਾਂ ਤੇ, ਪਰ ਅੱਜ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਉਹ ਗੱਲਾਂ ਮੰਨ ਗਿਆ ਅਕਾਲ ਤਖਤ ਸਾਹਿਬ ਤੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਪਹਿਲਾਂ ਤਾਂ?
ਦੇਖੋ, ਮੈਂ ਤਾਂ ਇਹੀ ਕਹਾਂਗਾ ਕਿ ਮੈਨੂੰ ਵੀ ਸੈਟਿਸਫੈਕਸ਼ਨ ਹੈ ਤੇ ਪੰਜਾਬ ਦੇ ਜਿਹੜੇ 3 ਕਰੋੜ ਲੋਕ ਨੇ ਜੋ ਪੰਜਾਬ ਦੇ ਵਿੱਚ ਰਹਿੰਦੇ ਨੇ, ਦੇਸ਼ ਦੁਨੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਵਾਸਤੇ ਵੀ ਇੱਕ ਸੈਟਿਸਫੈਕਸ਼ਨ ਦੀ ਗੱਲ ਹੈ
ਜੀ
ਕਿ ਜੋ ਸਾਡੀ ਫਾਈਂਡਿੰਗ ਸੀਗੀ ਇਹਨਾਂ ਕੇਸਾਂ ਦੇ ਵਿੱਚ, ਖਾਸ ਕਰ ਗੋਲੀ ਕਾਂਡ ਦੇ ਵਿੱਚ, ਅਤੇ ਉਸ ਦੇ ਨਾਲ ਹੀ ਮਾਫੀਨਾਮਾ ਕਿਸ ਤਰੀਕੇ ਦੇ ਨਾਲ ਦਿੱਤਾ ਗਿਆ ਸੀ, ਇੱਥੇ ਤੱਕ ਕਿ ਅੱਜ ਜਿਹੜੀ ਗੱਲ ਚਲੀ ਹੈ 2007 ਤੋਂ ਚਲੀ ਹੈ।
ਜੀ।
ਸਾਡੀ ਤਫਤੀਸ਼ ਵੀ 2007 ਤੋਂ ਲੈ ਕੇ ਸੀਗੀ ਔਰ 2017 ਤੱਕ ਜੋ ਕੁਝ ਵੀ ਹੋਇਆ ਹੈ ਸਾਰਾ ਕੁਝ ਆਪਣੀ ਤਫਤੀਸ਼ ਦੇ ਵਿੱਚ ਦਿੱਤੀ ਸੀ।
2000। ਜੀ ਜੀ। ਜੀ।
ਮੈਂ ਉਦੋਂ ਵੀ ਕਿਹਾ ਸੀ ਕਿ ਜੋ ਸਾਡੀ ਤਫਤੀਸ਼ ਹੈ ਔਰ ਜੋ ਖਾਸ ਕਰਕੇ ਚਾਰਜ ਸ਼ੀਟ ਹੈ, ਜਿਸ ਨੂੰ ਆਮ ਤੌਰ ਤੇ ਰਿਪੋਰਟ ਕਿਹਾ ਜਾਂਦਾ ਹੈ, ਉਹ ਰਿਪੋਰਟ ਨਹੀਂ ਹੈ, ਉਹ ਚਾਰਜ ਸ਼ੀਟ ਹੈ ਤੇ ਅਦਾਲਤ ਦੇ ਵਿੱਚ ਦਿੱਤੀ ਗਈ ਸੀ ਫਰੀਦਕੋਟ।
ਜੀ। ਜੀ। ਜੀ।
ਮੈਂ ਪਹਿਲਾਂ ਤੋਂ ਹੀ ਕਹਿੰਦਾ ਆ ਰਿਹਾ ਕਿ ਉਹ ਇੰਟਰਨੈਸ਼ਨਲ ਲੈਵਲ ਦੀ ਹੈ।
ਹੂੰ ਹੂੰ
ਇਹ ਵੀ ਮੈਂ ਚੈਲੰਜ ਕਰਦਾ ਰਿਹਾ ਕਿ ਕੋਈ ਵੀ ਇੱਕ ਲਾਈਨ ਉਹਦੇ ਵਿੱਚ ਗਲਤ ਕੱਢ ਦੇਵੇ ਜੀ, ਇੱਕ ਲਾਈਨ ਦੀ ਗਲਤੀ ਕੋਈ ਅੱਜ ਤੱਕ ਨਹੀਂ ਕੱਢ ਪਾਇਆ।
ਜੀ।
ਸੈਕੰਡਲੀ, ਤੁਸੀਂ ਇਹ ਦੇਖੋਗੇ ਕਿ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ।
ਹੂੰ
ਦੁਨਿਆਵੀ ਅਦਾਲਤਾਂ ਨੇ ਉਹਦੇ ਵਿੱਚ ਕਈ ਚੀਜ਼ ਪ੍ਰੈਜੈਂਟੇਸ਼ਨ ਤੇ ਡਿਪੈਂਡ ਕਰਦਾ ਹੈ ਕਿ ਕਿਹੜਾ ਪੱਖ ਕਿਸ ਤਰੀਕੇ ਦੇ ਨਾਲ ਆਪਣਾ ਪੱਖ ਪੇਸ਼ ਕਰਦਾ ਹੈ ਅਦਾਲਤ ਦੇ ਵਿੱਚ।
ਜੀ। ਜੀ।
ਲੇਕਿਨ ਜੋ ਪ੍ਰਮਾਤਮਾ ਦੀ ਅਦਾਲਤ ਹੈ ਨਾ, ਉੱਥੇ ਤੁਸੀਂ ਜੋ ਮਰਜ਼ੀ ਹੋਵੇ ਪੇਸ਼ ਕਰੋ, ਉਧਰ ਰੋਜ਼ਾਨਾ ਤੌਰ ਤੇ ਸੁਣਵਾਈ ਹੁੰਦੀ ਹੈ। ਮੈਂ ਹਮੇਸ਼ਾ ਬੋਲਦਾ ਆ ਰਿਹਾ ਹਾਂ।
ਤੁਸੀਂ ਲਗਾਤਾਰ ਹੀ ਕਹਿੰਦੇ ਰਹੇ ਹੋ ਕਿ
ਜਦੋਂ ਮੈਂ ਅਸਤੀਫਾ ਦਿੱਤਾ ਸੀ, ਕੈਪਟਨ ਸਾਹਿਬ ਨੇ ਇਹ ਕਿਹਾ ਕਿ ਹਾਂ ਅਸਤੀਫਾ ਨਹੀਂ ਸਵੀਕਾਰ ਕਰਾਂਗੇ। ਪ੍ਰੈਸ ਨੋਟ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ, ਖਾਸ ਕਰ 13 ਅਪ੍ਰੈਲ 2021 ਦਾ। ਤੇ ਉਦੋਂ ਵੀ ਮੈਂ ਆਪਣੀ ਫੇਸਬੁੱਕ ਤੇ ਲਿਖ ਦਿੱਤਾ ਸੀ ਕਿ ਮੈਂ ਨੌਕਰੀ ਨਹੀਂ ਕਰਨੀ ਹੈ, ਲੇਕਿਨ ਆਪਣੀ ਜੋ ਅਪੀਲ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਲਗਾ ਦਿੱਤੀ।
ਜੀ।
ਅੱਜ ਦੇਖੋ, ਉਸ ਅਦਾਲਤ ਦੇ ਵਿੱਚ ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ, ਲੇਕਿਨ ਇਨਸਾਫ ਹੁੰਦਾ ਹੀ ਹੁੰਦਾ ਹੈ। ਉਸੇ ਚੀਜ਼ ਦਾ ਨਤੀਜਾ ਹੈ। ਜੇਕਰ ਮੈਂ ਆਈਪੀਐਸ ਦੇ ਨੌਕਰੀ ਤੋਂ ਇਸਤੀਫਾ ਨਹੀਂ ਦਿੱਤਾ ਹੁੰਦਾ, ਜੇਕਰ ਮੈਂ ਆਪਣੇ ਸਟੈਂਡ ਤੇ ਅੱਜ ਕਾਇਮ ਨਹੀਂ ਹੁੰਦਾ, ਭਾਵੇਂ Bhagwant Maan ਜੀ ਨੇ ਕਦੇ ਵੀ ਇਸ ਬਾਰੇ ਕੋਈ ਗੱਲ ਨਹੀਂ ਕੀਤੀ। ਗੱਲ ਕੀਤੀ ਜਦੋਂ ਮੈਂ ਅਸੈਂਬਲੀ ਦੇ ਵਿੱਚ ਬੋਲਦਾ ਸੀ ਤਾਂ ਮਾੜਾ ਮੋਟਾ ਸਾਡੇ ਕੋਲ ਨਵੇਂ ਸਬੂਤ ਆ ਗਏ ਜੀ, ਇਹ ਹੋ ਗਿਆ, ਉਹ ਹੋ ਗਿਆ, ਕਵਰ ਅਪ ਕੀਤਾ। ਕਾਂਗਰਸ ਸਰਕਾਰ ਨੇ ਵੀ ਕਵਰ ਅਪ ਕੀਤਾ ਤੇ ਸਾਡੀ ਸਰਕਾਰ ਨੇ ਵੀ, ਖਾਸ ਕਰਕੇ ਮਾਨ ਸਾਹਿਬ ਜੋ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੇ ਕਵਰ ਅਪ ਕੀਤਾ।
ਜੀ, ਹੂੰ ਹੂੰ ਹੂੰ
ਤੇ ਜੇਕਰ ਮੈਂ ਵੀ ਸਟੈਂਡ ਨਹੀਂ ਲੈਂਦਾ, ਤੁਸੀਂ ਦੇਖ ਸਕਦੇ ਹੋ 4 ਸਤੰਬਰ ਇਸੇ ਸਾਲ ਜਿਹੜਾ ਵਿਧਾਨ ਸਭਾ ਦੇ ਵਿੱਚ ਜੋ ਸੈਸ਼ਨ ਹੋਇਆ ਸੀ, ਮੈਂ ਸਾਰੀ ਗੱਲ ਕਹੀ ਸੀ।
ਹੂੰ ਜੀ,
ਅੱਜ ਸਾਰਾ ਕੁਝ ਸੱਚ ਸਾਬਿਤ ਹੋ ਗਿਆ ਜੀ, ਅੱਜ ਸਾਰਾ ਕੁਝ ਸੱਚ ਸਾਬਿਤ ਹੋ ਗਿਆ, ਕਿਉਂਕਿ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਉਹਦੇ ਵਿੱਚ ਨਹੀਂ ਲਿਖੇ ਸੀ।
ਸੱਚ ਸਾਬਤ ਹੋਇਆ। ਹੂੰ
ਅਸੀਂ ਤਾਂ ਦੇਖੋ ਰਿਪੋਰਟ ਹੁੰਦੀ ਹੈ ਨਾ ਕਿ ਤੁਸੀਂ ਇੱਕ ਕੋਈ ਰਿਪੋਰਟ 4-5 ਲੋਕਾਂ ਦਾ ਬਿਆਨ ਲੈ ਲਓ, ਕੁਝ ਕਾਗਜ਼ ਪੱਤਰ ਲਗਾਓ, ਇੱਕ ਕਮਰਾ ਭਰ ਜਾਏਗਾ ਜੀ, ਆਧਾ ਕਮਰਾ ਭਰ ਜਾਏਗਾ ਜੋ ਸਬੂਤ ਸਾਡੇ ਨੇ ਜੀ। ਸਾਨੂੰ ਅਫਸੋਸ ਕਿਸ ਗੱਲ ਦਾ ਕਿ ਸਾਡੀ ਰਿਪੋਰਟ ਸੈਸ਼ਨ ਅਦਾਲਤ ਫਰੀਦਕੋਟ ਦੇ ਵਿੱਚ ਸੀ, ਜੋ ਐਸਡੀਜੀਐਮ ਦੀ ਜਿਹੜੀ ਕੋਰਟ ਹੁੰਦੀ ਹੈ ਨਾ, ਜੋ ਇਲਾਕਾ ਮੈਜਿਸਟ੍ਰੇਟ ਦੀ ਕੋਰਟ ਹੁੰਦੀ ਹੈ, ਸਾਰੇ ਚਲਾਨ ਉੱਥੇ ਦਿੱਤੇ ਜਾਂਦੇ ਨੇ।
ਅੱਛਾ। ਅੱਛਾ। ਹੂੰ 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 ਹੂੰ
ਤਾਂ ਜੋ ਸੈਸ਼ਨ ਟ੍ਰਾਇਲ ਕੇਸ ਹੁੰਦਾ ਹੈ ਉਹ ਸੈਸ਼ਨ ਕੋਰਟ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਐਸਡੀਜੀਐਮ ਦੀ ਕੋਰਟ ਵੱਲੋਂ।
ਹੂੰ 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 ਜੀ ਜੀ
ਮੈਨੂੰ ਯਾਦ ਹੈ ਕਿ 3/8/2019 ਨੂੰ, 3/8/2019 ਨੂੰ ਇਲਾਕਾ ਮੈਜਿਸਟ੍ਰੇਟ ਸਾਹਿਬ ਦੀ ਅਦਾਲਤ ਨੇ ਸੈਸ਼ਨ ਟ੍ਰਾਇਲ ਵਾਸਤੇ ਸੈਸ਼ਨ ਕੋਰਟ ਦੇ ਵਿੱਚ ਕੇਸ ਭੇਜ ਦਿੱਤਾ ਸੀ ਤੇ 15/11/2019 ਨੂੰ ਮਾਨਯੋਗ ਸੈਸ਼ਨ ਅਦਾਲਤ ਨੇ ਸਾਰੇ ਆਬਜੈਕਸ਼ਨ ਰਿਮੂਵ ਕਰਕੇ ਇਹ ਕਿਹਾ ਸੀ ਕਿ ਅਸੀਂ ਟ੍ਰਾਇਲ ਕਰਾਂਗੇ, ਟ੍ਰਾਇਲ ਸ਼ੁਰੂ ਹੋਣਾ ਸੀ।
ਹੂੰ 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 ਜੀ ਜੀ
ਮੈਂ ਇਹ ਵੀ ਕਿਹਾ ਸੀ ਕਿ 9 ਚਲਾਨ ਹੋ ਗਏ ਨੇ, 10ਵਾਂ ਚਲਾਨ ਬਾਕੀ ਹੈ।
ਜੀ।
ਤਾਂ ਲੜਾਈ ਵੀ 10ਵੇਂ ਚਲਾਨ ਦੀ ਸੀਗੀ।
ਹੂੰ
ਕੈਪਟਨ ਸਾਹਿਬ ਆਪ ਚਾਹੁੰਦੇ ਸੀ ਕਿ ਚਲਾਨ ਹੋਵੇ, 10ਵਾਂ ਚਲਾਨ ਇਹਨਾਂ ਲੋਕਾਂ ਦਾ ਹੀ ਸੀਗਾ ਜੋ ਜਿਨ੍ਹਾਂ ਨੇ ਜੁਰਮ ਕਬੂਲ ਕਰ ਲਿਆ, ਲੇਕਿਨ ਜੋ ਇਹਨਾਂ ਦੀ ਟੀਮ ਸੀਗੀ, ਆਲੇ ਦੁਆਲੇ ਦੇ ਲੋਕ ਸੀਗੇ, ਇਹਨਾਂ ਦੀ ਚੂੰਕਿ ਡੂਅਲ ਲਾਇਲਟੀ ਸੀਗੀ, ਦੋਵੇਂ ਪਾਸੇ ਲਾਇਲ ਸੀਗੇ, ਇਸ ਕਰਕੇ ਇਹ ਨਹੀਂ ਚਾਹੁੰਦੇ ਸੀ।
ਅੱਛਾ।
ਤੇ ਇਸ ਕਰਕੇ ਦੇਖੋ ਨੁਕਸਾਨ ਕੈਪਟਨ ਸਾਹਿਬ ਦਾ ਵੀ ਹੋਇਆ, ਨੁਕਸਾਨ ਉਹਨਾਂ ਦਾ ਵੀ ਹੋਇਆ, ਉਹਨਾਂ ਨੂੰ ਅਹੁਦਾ ਛੱਡਣਾ ਪਿਆ ਇਸੇ ਕਰਕੇ ਕਿਉਂਕਿ ਰੌਲਾ ਰੱਪਾ ਪੈ ਗਿਆ।
ਜੀ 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 ਜੀ।
ਨਵਜੋਤ ਸਿੰਘ ਸਿੱਧੂ, ਜਾਖੜ ਸਾਹਿਬ ਤੇ ਦੂਸਰੇ ਸਾਰੇ ਲੀਡਰ, ਠੀਕ ਹੈ ਨਾ, ਉਹਨਾਂ ਨੇ ਰੌਲਾ ਰੱਪਾ ਕੀਤਾ।
ਹੂੰ
ਤਾਂ ਹੁਣ ਤੁਸੀਂ ਦੇਖੋ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੈ ਤੇ ਦੋਸ਼ੀ ਨੇ ਜਦੋਂ ਜੁਰਮ ਕਬੂਲ ਕਰ ਲਿਆ, ਇੱਕ ਤਾਂ ਇਹ ਹੋ ਗਿਆ ਕਿ ਜੋ ਸਾਡੀ ਇਨਵੈਸਟੀਗੇਸ਼ਨ ਸੀਗੀ ਭਾਵੇਂ ਦੁਨਿਆਵੀ ਅਦਾਲਤ ਦੇ ਵਿੱਚ ਉਹ ਖਾਰਿਜ ਹੋ ਗਈ, ਕੁਐਸ ਹੋ ਗਈ, ਲੇਕਿਨ ਇੱਕ ਇੱਕ ਚੀਜ਼ ਉਹਦੇ ਵਿੱਚ ਸੀਗੀ।
ਹੂੰ ਹੂੰ ਜੀ।
ਜਿਸ ਤਰ੍ਹਾਂ ਦੇਖੋ, ਦੋਸ਼ੀ ਨੇ ਕਬੂਲ ਕਰ ਲਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਮਾਫੀ ਦਿੱਤੀ ਗਈ ਸੀ, ਉਦੋਂ ਮਾਫੀਨਾਮੇ ਦੇ ਵਿੱਚ ਖਿਮਾ ਦਾ ਜਾਚਕ ਸ਼ਬਦ ਜੋੜ ਦਿੱਤਾ ਗਿਆ ਸੀ। ਇਹ ਵਰਡਿੰਗ ਜੋੜੀ ਗਈ ਸੀਗੀ। ਇਹ ਸਾਡੀ ਫਾਈਂਡਿੰਗ ਵੀ ਸੀਗੀ, ਪ੍ਰੂਫ ਦੇ ਨਾਲ ਸੀਗਾ ਜੀ। ਪ੍ਰੂਫ ਦੇ ਨਾਲ ਸੀਗਾ। ਔਰ ਬਤੌਰ ਪ੍ਰੂਫ ਸਾਡੇ ਕੋਲ ਦੇਖੋ ਡਾਕੂਮੈਂਟਰੀ ਐਵੀਡੈਂਸ ਵੀ ਸੀ ਤੇ ਬਿਆਨ ਵੀ ਸੀ। ਔਰ ਬਿਆਨ ਕਿਸ ਦਾ ਜੀ? ਬਿਆਨ ਜਥੇਦਾਰ ਸ੍ਰੀ ਪਟਨਾ ਸਾਹਿਬ, ਉਦੋਂ ਦੇ ਜਥੇਦਾਰ ਸ੍ਰੀ ਤਖਤ ਸ੍ਰੀ ਪਟਨਾ ਸਾਹਿਬ ਤੇ ਗਿਆਨੀ ਇਕਬਾਲ ਸਿੰਘ ਜੀ ਦਾ ਸੀਗਾ ਜੀ। ਉਹ ਬਿਆਨ ਸੀਗਾ। ਬਾਕੀ ਕੌਣ ਗਵਾਹ ਸੀਗੇ ਸਾਡੇ? ਤੇ ਸਰਦਾਰ ਤਰਲੋਚਨ ਸਿੰਘ ਜੀ, ਜੋ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੁੰਦੇ ਸਨ, ਜੋ ਰਾਜ ਸਭਾ ਦੇ ਮੈਂਬਰ ਹੁੰਦੇ ਸਨ। ਇਸ ਤਰ੍ਹਾਂ ਦੇ ਗਵਾਹ ਸਾਡੇ ਸੀਗੇ। ਤਾਂ ਦੇਖੋ, ਮੈਨੂੰ ਅਫਸੋਸ ਇਸੇ ਚੀਜ਼ ਦਾ ਕਿ ਸਾਡੀ ਜੋ ਕੇਸ ਫਾਈਲ ਸੀਗੀ, ਤਫਤੀਸ਼ ਦੀ ਫਾਈਲ ਸੀਗੀ, ਉਹ ਜੁਡੀਸ਼ੀਅਲ ਫਾਈਲ ਬਣ ਗਈ ਸੀ ਤੇ ਉਹ ਫਰੀਦਕੋਟ ਦੀ ਮਾਨਯੋਗ ਸੈਸ਼ਨ ਅਦਾਲਤ ਦੇ ਵਿੱਚ ਪਈ ਸੀ। ਔਰ ਕੈਪਟਨ ਸਾਹਿਬ ਦੀ ਟੀਮ ਨੇ ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹ ਚੀਜ਼ ਇਧਰ ਮੰਗਾਇਆ ਨਹੀਂ ਜੀ ਹਾਈ ਕੋਰਟ ਦੇ ਵਿੱਚ। ਤੇ ਬਹੁਤ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਨੇ ਫੈਸਲਾ ਲਿਆ ਮਾਨਯੋਗ ਹਾਈ ਕੋਰਟ ਤੋਂ। ਤਾਂ ਅੱਜ ਤੁਸੀਂ ਦੇਖੋ, ਭਾਵੇਂ ਕੁਐਸ਼ਿੰਗ ਹੋ ਗਈ, ਸਭ ਕੁਝ ਹੋ ਗਿਆ, ਤੇ 3 ਸਾਲ ਵੀ ਇਹ ਮੇਰਾ ਸਟਰਗਲ ਦਾ ਬੀਤ ਗਿਆ। ਮੇਰਾ Aam Aadmi Party ਦੇ ਵਿੱਚ ਆਉਣ ਤੋਂ ਬਾਅਦ, ਸਰਕਾਰ ਦੇ ਵਿੱਚ ਆਉਣ ਤੋਂ ਬਾਅਦ ਹੋਰ ਜ਼ਿਆਦਾ ਤਸ਼ੱਦਦ ਹੋਇਆ ਜੀ, ਹੋਰ ਜ਼ਿਆਦਾ।
ਤੁਹਾਡੇ ਤੇ?
ਕਿਉਂਕਿ ਦੇਖੋ, ਮੈਂ ਬਾਰ-ਬਾਰ ਜਦੋਂ ਵੀ ਸੈਸ਼ਨ ਹੁੰਦਾ ਸੀ, ਮੈਂ ਲਿਖਤੀ ਤੌਰ ਤੇ ਦਿੰਦਾ ਹੁੰਦਾ ਸੀ ਸਪੀਕਰ ਸਾਹਿਬ ਨੂੰ। ਕਿਉਂ? ਕਿਉਂਕਿ ਮੈਂ ਚਾਹੁੰਦਾ ਸੀ ਕਿ ਸੱਚ ਸਾਹਮਣੇ ਆਵੇ ਜੀ, ਸੱਚ ਸਾਹਮਣੇ ਆਵੇ। ਕਿ ਲਿਖਤੀ ਤੌਰ ਤੇ ਮੈਂ ਦਿੰਦਾ ਹੁੰਦਾ ਸੀ ਕਿ ਮੈਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਜਾਂ ਡਿਬੇਟ ਕਰਾਈ ਜਾਵੇ, ਠੀਕ ਹੈ। ਤੇ ਜੋ ਮੈਨੂੰ 2-4 ਮਿੰਟ ਦਾ ਮੌਕਾ ਮਿਲਦਾ ਸੀ, ਮੈਂ ਬਾਰ-ਬਾਰ ਬੋਲਦਾ ਰਿਹਾ ਜੀ। ਲੇਕਿਨ ਸਾਡੀ ਸਰਕਾਰ ਦੀ ਪ੍ਰਾਇਓਰਿਟੀ 10 ਮਾਰਚ 2022 ਜਦੋਂ ਸਰਕਾਰ ਬਣ ਗਈ, ਪ੍ਰਾਇਓਰਿਟੀ ਟੋਟਲੀ ਚੇਂਜ ਹੋ ਗਈ। ਜੋ 24 ਘੰਟਿਆਂ ਦੀ ਗੱਲ ਕੀਤੀ ਗਈ ਸੀ ਤੇ ਜੋ ਮੇਰੀ ਜੁਆਇਨਿੰਗ ਵਾਲੇ ਦਿਨ ਮਾਨ ਸਾਹਿਬ ਨੇ ਕਿਹਾ ਸੀ ਕਿ ਪੰਜਾਬੀਓ, ਅਸੀਂ ਇਨਸਾਫ ਦੇਵਾਂਗੇ, ਤੁਸੀਂ ਯਕੀਨ ਕਰੋ, ਕਿਉਂਕਿ ਜੋ ਇਨਵੈਸਟੀਗੇਸ਼ਨ ਕਰਨ ਵਾਲਾ ਅਫਸਰ ਹੈ ਉਹ ਹੁਣ ਸਾਡੇ ਨਾਲ ਆ ਗਿਆ ਹੈ, ਇਸ ਕਰਕੇ ਤੁਸੀਂ ਯਕੀਨ ਕਰੋ। ਯਕੀਨ ਕਰਕੇ ਲੋਕਾਂ ਨੇ ਦੇਖੋ ਹਰ ਪਾਸੇ ਵੋਟ ਪਾਇਆ, ਸਭ ਕੁਝ ਕੀਤਾ, ਮੇਰੇ ਫੋਟੋ ਵੀ ਲਗਾਏ ਗਏ ਪੂਰੇ ਪੰਜਾਬ ਦੇ ਵਿੱਚ, ਪਿੰਡ ਪਿੰਡ ਦੇ ਵਿੱਚ, ਠੀਕ ਹੈ। ਲੇਕਿਨ ਸਰਕਾਰ ਬਣਨ ਤੋਂ ਬਾਅਦ ਮੈਂ ਲਿਖਤੀ ਤੌਰ ਤੇ ਵੀ ਮਾਨ ਸਾਹਿਬ ਨੂੰ ਦਿੱਤਾ, ਅਸੈਂਬਲੀ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ, ਲਿਖਤੀ ਤੌਰ ਤੇ ਹਮੇਸ਼ਾ ਅਸੈਂਬਲੀ ਦੇ ਵਿੱਚ ਦਿੱਤਾ, ਲੇਕਿਨ ਚਲੋ ਕੁਝ ਹੋਇਆ ਨਹੀਂ। ਤੇ ਲੇਕਿਨ ਮੇਰੇ ਤੇ ਤਸ਼ੱਦਦ ਹੋਇਆ, ਮੈਨੂੰ ਬਾਰ-ਬਾਰ ਪਰੇਸ਼ਾਨ ਕਰਨ ਦੀ ਹਰ ਤਰੀਕੇ ਦੇ ਨਾਲ, ਮੇਰੇ ਪਿੱਛੇ ਗੈਂਗਸਟਰ ਲਗਾਏ ਗਏ, ਅੱਜ ਵੀ ਗੈਂਗਸਟਰ ਲੱਗੇ ਹੋਏ ਨੇ ਮੇਰੇ ਪਿੱਛੇ, ਕਿਉਂਕਿ ਗੈਂਗਸਟਰਾਂ ਦੀ ਯਾਰੀ Bhagwant Maan ਦੇ ਨਾਲ ਕਾਫੀ ਜ਼ਿਆਦਾ ਹੈ। ਤੁਸੀਂ ਦੇਖੋਗੇ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਦੌਰਾਨ ਵੀ ਇਹਨਾਂ ਨੇ ਬਹੁਤ ਸਾਰੇ ਗੈਂਗਸਟਰਾਂ ਨੂੰ ਸ਼ਾਮਿਲ ਕਰਵਾਇਆ ਪਾਰਟੀ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਸ਼ਾਮਿਲ ਕਰਾਇਆ। ਉਹ ਸਾਰੇ ਗੈਂਗਸਟਰ, ਉਹਨਾਂ ਗੈਂਗਸਟਰਾਂ ਦੇ ਟਾਰਗੇਟ ਤੇ ਮੈਂ ਹਾਂ ਜੀ।
ਇਸ ਤੋਂ ਇਲਾਵਾ ਦੇਖੋ, ਮੈਂ ਗ੍ਰੀਨ ਐਵਨਿਊ ਦੇ ਵਿੱਚ ਆਪਣੇ ਕਿਸੇ ਬਹੁਤ ਹੀ ਕਰੀਬੀ ਦੇ ਘਰ ਦੇ ਵਿੱਚ ਰਹਿੰਦਾ ਸੀ। ਅੱਜ ਸਰਕਾਰੀ ਮਾਫੀਆ ਨੇ ਉਸ ਘਰ ਤੇ ਕਬਜ਼ਾ ਕਰ ਲਿਆ। ਮੈਂ ਇੱਥੇ ਐਸਐਸਪੀ ਸੀਗਾ ਜੀ। ਮਾਫੀਆ ਦੂਰ ਦੂਰ ਤੱਕ, ਜੋ ਅੰਮ੍ਰਿਤਸਰ ਦਾ ਮਾਫੀਆ ਸੀ ਨਾ, ਪੰਜਾਬ ਛੱਡ ਕੇ ਭੱਜ ਗਿਆ ਸੀ, ਲੇਕਿਨ ਅੱਜ ਸਰਕਾਰੀ ਮਾਫੀਆ ਨੇ ਮੈਨੂੰ ਆਪਣੇ ਘਰੋਂ ਕੱਢ ਦਿੱਤਾ ਜੀ, ਸਰਕਾਰੀ ਮਾਫੀਆ ਨੇ। ਤਾਂ ਇਸ ਤਰੀਕੇ ਦੀ ਤਸ਼ੱਦਦ ਛੋਟੀ ਮੋਟੀ ਨਹੀਂ ਹੁੰਦੀ ਜੀ। ਲੇਕਿਨ ਮੈਂ ਬਰਦਾਸ਼ਤ ਕੀਤਾ ਜੀ, ਬਰਦਾਸ਼ਤ ਕੀਤਾ। ਜੇਕਰ ਮੈਂ ਵੀ ਇਹਨਾਂ ਦੇ ਹਾਂ ਦੇ ਵਿੱਚ ਹਾਂ ਮਿਲਾ ਕੇ ਜੇਕਰ ਚੱਲਿਆ ਹੁੰਦਾ ਤਾਂ ਅੱਜ ਸੱਚਾਈ ਸਾਹਮਣੇ ਨਹੀਂ ਆਉਣੀ ਜੇਕਰ ਮੈਂ ਇਸਤੀਫਾ ਨਹੀਂ ਦਿੱਤਾ ਹੁੰਦਾ ਆਈਪੀਐਸ ਤੋਂ, ਜੇਕਰ ਮੈਂ ਸੱਚਾਈ ਤੇ ਅਡਿਗ ਨਹੀਂ ਰਹਿੰਦਾ ਤੇ ਮੈਂ ਹਮੇਸ਼ਾ ਬਾਰ-ਬਾਰ ਇਹ ਆਵਾਜ਼ ਨਹੀਂ ਬੁਲੰਦ ਕਰਦਾ, ਤਾਂ ਇਹ ਸੱਚਾਈ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਆਉਣੀ ਸੀ।
ਨਹੀਂ ਆਉਣੀ ਸੀ।
ਦੋਸ਼ੀ ਨੇ ਜੁਰਮ ਨਹੀਂ ਕਬੂਲ ਕਰਨਾ ਸੀ।
ਬਿਲਕੁਲ ਬਿਲਕੁਲ।
ਅਸੀਂ ਅਡਿਗ ਰਹੇ ਤਾਂ ਇਹ ਕਬੂਲਨਾਮਾ ਆਇਆ ਹੈ, ਸਾਰੇ ਪੰਜਾਬੀਆਂ ਨੂੰ ਖੁਸ਼ੀ ਹੈ। ਲੇਕਿਨ ਦੂਸਰੀ ਗੱਲ ਮੈਂ ਇਹ ਵੀ ਕਹਾਂਗਾ, ਇਹ ਸਿਰਫ ਸ਼ੁਰੂਆਤ ਹੈ। ਜਿਸ ਜਿਸ ਨੇ, ਜਿਸ ਤਰ੍ਹਾਂ ਇੱਕ ਲੀਡਰ ਨੇ ਕਿਹਾ ਸੀ ਕਿ ਜਿਸ ਜਿਸ ਨੇ ਇਸ ਮੁੱਦੇ ਤੇ ਰਾਜਨੀਤੀ ਕੀਤੀ ਜਾਂ ਬੇਅਦਬੀ ਦੇ ਵਿੱਚ ਜਿਸ ਜਿਸ ਦਾ ਹੱਥ ਸੀਗਾ, ਉਹਦਾ ਕੱਖ ਨਾ ਰਹੇ ਜੀ। ਤਾਂ ਤੁਸੀਂ ਦੇਖਣਾ, ਜਿਸ ਜਿਸ ਨੇ ਇਸ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਜਿਸ ਜਿਸ ਵਿਅਕਤੀ ਨੇ ਇਸ ਮੁੱਦੇ ਤੇ ਰਾਜਨੀਤੀ ਕੀਤੀ, ਉਹਦਾ ਕੱਖ ਨਹੀਂ ਰਹੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਇੱਕ ਸਿਰਫ ਸ਼ੁਰੂਆਤ ਹੈ।
ਬਿਲਕੁਲ।
ਆਉਣ ਵਾਲੇ ਸਮਾਂ ਦੇ ਵਿੱਚ ਤੁਸੀਂ ਦੇਖਣਾ ਕੀ ਕੁਝ ਹੁੰਦਾ
ਇਹ ਤਾਂ ਗੱਲ ਕਲੀਅਰ ਹੋਈ ਇਸ ਕਬੂਲਨਾਮੇ ਤੋਂ, ਇਹ ਤਾਂ ਗੱਲ ਕਲੀਅਰ ਹੋਈ ਕਿ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ ਉਹ ਸੁਖਬੀਰ ਆਪਣੀ ਗੱਲ ਮੰਨ ਗਿਆ, ਉਹ ਕਲੀਅਰ ਹੋਈ।
ਜੀ।
ਚਲੋ, ਦੂਜੀ ਗੱਲ ਇਹ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਦੋਸ਼ਾਂ ਤੇ ਕਬੂਲਨਾਮਾ ਕੀਤਾ, ਕੀ ਇਹ ਕਬੂਲਨਾਮਾ, ਕਿਉਂਕਿ ਜਦੋਂ ਆਪਾਂ ਅਕਸਰ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਗਵਾਹੀ ਲਈ ਜਾਂਦੀ ਆ ਅਦਾਲਤ ਦੇ ਵਿੱਚ ਤਾਂ ਗੀਤਾ ਦੀ ਸਹੁੰ ਖਵਾਈ ਜਾਂਦੀ ਆ ਜਾਂ ਫਿਰ ਧਾਰਮਿਕ ਜੋ ਵੀ ਹੁੰਦਾ ਸਹੁੰ ਖਵਾਈ ਜਾਂਦੀ ਹੈ, ਪਰ ਜਦੋਂ ਧਾਰਮਿਕ ਤਖਤ ਦੇ ਉੱਪਰ, ਸਿੱਖਾਂ ਦੇ ਸਭ ਤੋਂ ਵੱਡੇ ਤਖਤ ਦੇ ਉੱਪਰ ਖੜ੍ਹ ਕੇ ਸੁਖਬੀਰ ਸਿੰਘ ਬਾਦਲ ਕਬੂਲਨਾਮਾ ਕਰ ਰਹੇ ਹੋਣ, ਕੀ ਉਹ ਕਬੂਲਨਾਮਾ ਦਰਬਾਰ ਸਾਹਿਬ ਦੇ ਦਾਇਰੇ 'ਚ ਹੀ ਰਹਿ ਗਿਆ ਜਾਂ ਫਿਰ ਇਹ ਕਬੂਲਨਾਮੇ ਨੂੰ ਜਿਹੜੀ ਜਾਂਚ ਕਰ ਰਹੀ SIT ਹੈ ਇਸ ਕਬੂਲਨਾਮੇ ਨੂੰ ਵਰਤੂਗੀ, ਜਾਂ ਜਿਹੜੇ ਲੋਕ ਤੁਹਾਡੇ ਰਿਪੋਰਟ ਖਾਰਜ ਕਰਨ ਵਾਲੇ ਆ ਉਹਨਾਂ ਦੇ ਵੀ ਤੱਕ ਜਾਊ ਇਹ ਕਬੂਲਨਾਮਾ?
ਇਸ SIT ਨੇ ਕਰਨਾ ਨਹੀਂ ਹੈ। ਇਸ SIT ਨੇ ਬਚਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਅੱਜ ਦੇਖੋ, ਉਸ SIT ਦੇ ਮੂੰਹ ਤੇ ਵੀ ਇੱਕ ਚਪੇੜ ਹੈ।
ਹੂੰ
ਇਸ SIT ਨੇ ਕਰਨਾ ਨਹੀਂ ਹੈ। ਤੁਹਾਨੂੰ ਪਤਾ ਹੈ, ਯਾਦ ਹੈ, ਮੈਂ ਅਸੈਂਬਲੀ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਜਦੋਂ SIT ਤੋਂ ਬਾਹਰ ਆਏ, ਇਸ SIT ਨੇ ਜਦੋਂ ਪੁੱਛਗਿੱਛ ਕੀਤੀ ਸੀ ਤਾਂ ਬਾਹਰ ਆ ਕੇ ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਖਿਲਾਫ ਬਿਆਨ ਦਿੱਤਾ ਸੀ ਕਿ ਅਸੀਂ ਜਦੋਂ ਆਵਾਂਗੇ ਨਾ, ਸਾਡੀ ਸਰਕਾਰ ਬਣੂਗੀ ਤਾਂ ਅਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਦੇਖ ਲੈਣਾ ਹੈ।
ਹੂੰ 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 ਹੂੰ
ਸਰਕਾਰ ਸਾਡੀ ਹੈ, ਅਸੀਂ ਨਹੀਂ ਕਹਿੰਦੇ ਕਿ ਸਾਡੀ ਸਰਕਾਰ ਹੈ, ਲੇਕਿਨ ਪਾਰਟੀ ਤਾਂ ਸਾਡੀ ਹੀ ਹੈ ਨਾ ਜੀ।
ਹੂੰ ਹੂੰ ਹੂੰ
ਤੇ ਸਰਕਾਰ ਸਾਡੀ ਹੋਵੇ ਜੀ ਔਰ ਦੋਸ਼ੀ ਕਹੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਦੇਖ ਲੈਣਾ ਹੈ, ਤਾਂ ਤੁਸੀਂ ਸੋਚ ਸਕਦੇ ਹੋ ਕਿ SIT ਨੇ ਕੀ ਪੁੱਛਗਿੱਛ ਕੀਤੀ ਸੀ, ਠੀਕ ਹੈ ਕਿ ਨਹੀਂ?
ਹੂੰ
ਤਾਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਤੁਸੀਂ ਇਹ ਸੋਚ ਸਕਦੇ ਹੋ ਕਿ ਇਸ ਐਸਆਈਟੀ ਨੇ ਕੁਝ ਨਹੀਂ ਕਰਨਾ ਹੈ। ਨੰਬਰ 2, ਇਹ ਮਾਨ ਸਾਹਿਬ ਦੀ ਸਰਕਾਰ ਤੇ ਡਿਪੈਂਡ ਕਰਦਾ ਹੈ, ਪੰਜਾਬ ਦੀ ਸਰਕਾਰ ਤੇ ਡਿਪੈਂਡ ਕਰਦਾ ਹੈ ਕਿ ਸਰਕਾਰ ਵਾਲੇ ਦੋਸ਼ੀ ਨੂੰ ਲੈ ਕੇ ਜਾਣ ਅਦਾਲਤ ਦੇ ਵਿੱਚ, ਅਦਾਲਤ ਦੇ ਵਿੱਚ ਫਿਰ ਦੁਬਾਰਾ ਇਹ ਕਾਰਵਾਈ ਹੋਵੇ।
ਪਰ ਇਹ ਕਬੂਲਨਾਮੇ ਨੂੰ ਕਾਨੂੰਨੀ ਤੌਰ ਤੇ ਵਰਤਿਆ ਜਾ ਸਕਦਾ?
ਬਿਲਕੁਲ ਵਰਤਿਆ ਜਾ ਸਕਦਾ ਹੈ, ਲੇਕਿਨ ਸਰਕਾਰ ਚਾਹੇ, Bhagwant Maan ਸਾਹਿਬ ਚਾਹਣ, ਫਿਰ ਜਾ ਕੇ ਹੋਗਾ, ਕਿਉਂਕਿ ਗ੍ਰਹਿ ਮਹਿਕਮਾ, ਜਸਟਿਸ ਮਹਿਕਮਾ ਉਹਨਾਂ ਦੇ ਕੋਲ ਹੈ ਜੀ। ਉਹ ਚਾਹਣਗੇ ਤਾਂ ਹੋ ਜਾਏਗਾ, ਨਹੀਂ ਚਾਹਣਗੇ ਨਹੀਂ ਹੋਗਾ।
ਹੂੰ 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 ਪਰ ਲੋਕ ਤਾਂ ਸਰ ਇਸ ਚੀਜ਼ ਨੂੰ ਚੰਗੇ ਤਰੀਕੇ ਨਾਲ ਸਮਝ ਰਹੇ ਆ ਕਿਉਂਕਿ
ਦੇਖੋ, ਜੋ ਲੋਕਾਂ ਦੀ ਕਚਹਿਰੀ ਹੈ, ਲੋਕਾਂ ਨੇ ਤਾਂ ਸਾਰਿਆਂ ਨੂੰ ਦੇਖੋ ਬਾਹਰ ਦਾ ਰਸਤਾ ਦਿਖਾਇਆ, ਲੋਕਾਂ ਨੇ ਦਿਖਾਇਆ ਨਾ ਜੀ।
ਹੂੰ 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 ਹੂੰ
ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕ ਆਪਣੇ ਹਿਸਾਬ ਦੇ ਨਾਲ ਕਰਦੇ ਨੇ, ਲੋਕੀ ਕਰ ਰਹੇ ਨੇ, ਲੋਕੀ ਅੱਗੇ ਵੀ ਕਰਨਗੇ ਜੀ।
ਹੂੰ ਹੂੰ ਬਿਲਕੁਲ। ਤਾਂ ਹੁਣ ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਤੁਸੀਂ ਦੇਖਿਆ ਕਿ ਇੱਕ ਇੱਕ ਗੱਲ ਕਰਕੇ ਜਿਹੜੀ ਆ ਸਾਹਮਣੇ ਆ ਗਈ ਹੈ, ਹੁਣ ਬਹੁਤ ਸਾਰੇ
ਹਾਂ ਦੇ ਵਿੱਚ, ਨਾ ਦੇ ਵਿੱਚ, ਠੀਕ ਹੈ ਕਿ ਨਹੀਂ?
ਹੂੰ ਜੀ
ਕਿ ਹਾਂ ਦੇ ਵਿੱਚ ਦੱਸੋ ਜਾਂ ਨਾ ਦੇ ਵਿੱਚ ਦੱਸੋ, ਠੀਕ ਹੈ ਨਾ?
ਜੀ ਜੀ ਇਸੇ ਤੇ
ਇੱਥੇ ਵੀ ਗੁੰਮਰਾਹ ਕਰਨ ਦਾ ਪ੍ਰਯਾਸ ਕੀਤਾ ਗਿਆ, ਲੇਕਿਨ ਸਭ ਤੋਂ ਚੰਗੀ ਗੱਲ ਲੱਗੀ ਕਿ ਸਵਾਲ ਇਹ ਹੋਇਆ ਕਿ ਨਹੀਂ, ਤੁਸੀਂ ਹਾਂ ਨਾ ਦੇ ਵਿੱਚ ਜਵਾਬ ਦਿਓ, ਫਿਰ ਜਾ ਕੇ ਇਹ ਗੱਲ ਆਈ, ਨਹੀਂ ਤਾਂ ਗੁੰਮਰਾਹ ਕਰਨ ਦਾ ਪ੍ਰਯਾਸ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ।
ਜੀ ਜੀ ਹੂੰ ਬਿਲਕੁਲ ਬਿਲਕੁਲ। ਚਲੋ ਹੁਣ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਦੀ ਵੀ ਗੱਲ ਹੋਈ, ਉੱਥੇ ਸੁਖਬੀਰ ਸਿੰਘ ਬਾਦਲ ਸਜ਼ਾ ਭੁਗਤ ਰਹੇ ਸੀ। ਪਹਿਲਾਂ ਤੁਸੀਂ ਇਸ ਨੂੰ ਕਿਵੇਂ ਦੇਖਦੇ ਆ ਕਿ ਐਡੇ ਐਡੇ ਗੁਨਾਹਾਂ ਦਾ ਕਬੂਲਨਾਮਾ ਹੋਇਆ ਹੋਵੇ, ਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਇੰਨੀ ਸਜ਼ਾ ਸੁਖਬੀਰ ਸਿੰਘ ਬਾਦਲ ਲਈ ਕਾਫੀ ਹੈ, ਔਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਨਹੀਂ, ਇਹ ਸਜ਼ਾ ਕਾਫੀ ਨਹੀਂ ਹੈ। ਇੱਕ ਤਾਂ ਕਾਨੂੰਨੀ ਤੌਰ ਤੇ ਜਿਹੜੀ ਤੁਸੀਂ ਸਜ਼ਾ ਕਰ ਰਹੇ ਹੋ, ਧਾਰਮਿਕ ਤੌਰ ਤੇ ਤੁਸੀਂ ਕੀ ਸਮਝਦੇ ਹੋ ਕਿ ਸਜ਼ਾ ਕਾਫੀ ਹੈ ਜਾਂ ਨਹੀਂ?
ਦੇਖੋ, ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆ ਗਿਆ, ਅਸੀਂ ਕਿੰਤੂ ਪਰੰਤੂ ਕਰਨ ਵਾਲੇ ਨਹੀਂ ਹਾਂ ਉਹਦੇ ਵਿੱਚ, ਠੀਕ ਹੈ ਨਾ?
ਜੀ ਜੀ
ਜੋ ਸਜ਼ਾ ਉਧਰੋਂ ਐਲਾਨ ਹੋ ਗਿਆ, ਅਸੀਂ ਸਾਰਿਆਂ ਨੂੰ ਮੰਨ ਲੈਣਾ ਚਾਹੀਦਾ ਹੈ।
ਹੂੰ ਹੂੰ ਹੂੰ
ਮੁੱਖ ਤੌਰ ਤੇ ਦੇਖੋ, ਜਨਤਾ ਨੂੰ ਕੀ ਚਾਹੀਦਾ ਹੈ ਕਿ ਸੱਚਾਈ ਸਾਹਮਣੇ ਆਵੇ ਜੀ।
ਹੂੰ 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 ਹੂੰ
ਮੈਂ ਵੀ ਇਹੀ ਬੋਲਦਾ ਸੀ ਨਾ ਕਿ ਤੁਸੀਂ ਸੱਚਾਈ ਸਾਹਮਣੇ ਲਿਆਓ, ਕਿਸ ਨੂੰ ਕੀ ਸਜ਼ਾ ਦੇਣੀ ਹੈ ਇਹ ਬਾਅਦ ਦੀ ਗੱਲ ਹੈ ਜੀ।
ਹੂੰ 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 ਬਾਅਦ ਦੀ ਹੂੰ
ਸੱਚਾਈ ਸਾਹਮਣੇ ਆਵੇ, ਆਵਾਮ ਦੇ ਮਤਲਬ ਨੌਲੇਜ ਦੇ ਵਿੱਚ ਆ ਜਾਣਾ ਚਾਹੀਦਾ ਹੈ ਕਿ ਕੀ ਹੋਇਆ ਹੈ, ਕਿਸ ਤਰੀਕੇ ਦੇ ਨਾਲ ਹੋਇਆ ਹੈ।
ਹੂੰ
ਤੇ ਜਦੋਂ ਦੋਸ਼ੀ ਨੇ ਗੁਨਾਹ ਕਬੂਲ ਕਰ ਲਿਆ, ਸਜ਼ਾ ਛੋਟੀ ਹੋਵੇ ਵੱਡੀ ਹੋਵੇ, ਸਾਨੂੰ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ ਹੈ। ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਜ਼ਾ ਹੋਈ ਹੈ, ਅਸੀਂ ਕੋਈ ਵੀ, ਕਈ ਲੋਕ ਕਰ ਰਹੇ ਨੇ ਕਿੰਤੂ ਪਰੰਤੂ, ਲੇਕਿਨ ਨਹੀਂ ਕਰਨਾ ਚਾਹੀਦਾ ਹੈ। ਮੇਨ ਹੈ ਕਿ ਦੋਸ਼ੀ ਨੇ ਆਪਣਾ ਗੁਨਾਹ ਕਬੂਲ ਕਰ ਲਿਆ
ਕਬੂਲ ਕਰ ਲਿਆ। ਹੂੰ ਬਿਲਕੁਲ। ਜਿਵੇਂ ਤੁਸੀਂ ਬਾਰ-ਬਾਰ ਗੱਲ ਕੀਤੀ ਕਿ ਮੇਰੇ ਤੇ ਤਸ਼ੱਦਦ ਵੀ ਹੋਇਆ, ਮੇਰੇ ਪਿੱਛੇ ਗੈਂਗਸਟਰ ਵੀ ਲਾਏ ਗਏ, ਉਸ ਵਿਸ਼ੇ ਦੇ ਉੱਪਰ ਤੁਸੀਂ ਆਪਣੀ ਸੇਫਟੀ ਨੂੰ ਲੈ ਕੇ ਕਿਸੇ ਨਾਲ ਗੱਲ ਰੱਖੀ ਡੀਜੀਪੀ ਨੂੰ ਜਾਂ ਕਿਸੇ?
ਜੀ। ਫਿਲਹਾਲ ਮੈਂ ਆਪਣੀ ਪਾਰਟੀ ਪੱਧਰ ਤੇ ਦਿੱਲੀ ਗੱਲ ਕੀਤੀ ਹੈ ਕਿ ਤੁਸੀਂ ਕੀ ਕਰ ਰਹੇ ਹੋ।
ਅੱਛਾ
ਅਸੀਂ ਆਪ ਦੇਖੋ ਚੌਕੰਨੇ ਜ਼ਰੂਰ ਰਹਿੰਦੇ ਹਾਂ, ਲੇਕਿਨ ਜਿਸ ਤਰੀਕੇ ਦਾ ਮਾਹੌਲ ਹੈ ਔਰ ਜਿਸ ਤਰੀਕੇ ਦੇ ਨਾਲ ਸਰਕਾਰੀ ਤੌਰ ਤੇ ਗੈਂਗਸਟਰ ਲਗਾਏ ਗਏ ਨੇ, ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਡਰਨ ਵਾਲੇ ਨਹੀਂ ਹਾਂ।
ਜੀ।
ਅਸੀਂ ਡਰਨ ਵਾਲੇ ਨਹੀਂ ਹਾਂ, ਬਿਲਕੁਲ ਡਰਨ ਵਾਲੇ ਨਹੀਂ।
ਬਿਲਕੁਲ। ਤੇ ਜਿਸ ਤਰੀਕੇ ਨਾਲ ਉੱਥੇ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਗਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਲਾਅ ਐਂਡ ਆਰਡਰ the failure ਮੰਨਦੇ ਹੋ? ਬੇਸ਼ੱਕ ਉਹਨੇ ਗੁਨਾਹ ਕਬੂਲ ਲਿਆ, ਪਰ ਇਸ ਤਰੀਕੇ ਨਾਲ ਗੋਲੀ ਮਾਰਨ ਦਾ ਅਧਿਕਾਰ ਤਾਂ ਉਹ ਵੀ ਦਰਬਾਰ ਸਾਹਿਬ ਦੇ ਅੰਦਰ ਕਿਸੇ ਨੂੰ ਹੋਣਾ ਨਹੀਂ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕੋਲੈਪਸ ਕਰ ਗਿਆ ਹੈ। Law and order machinery totally collapse ਕਰ ਗਈ ਹੈ। ਇਸ ਤਰੀਕੇ ਦਾ ਹੋਣਾ ਨਹੀਂ ਚਾਹੀਦਾ ਸੀ। ਜਦੋਂ ਸਾਰਾ ਕੁਝ ਸਰਕਾਰੀ ਅਮਲਾ ਇੱਥੇ ਸੀਗਾ ਤਾਂ ਇਸ ਤਰੀਕੇ ਦਾ ਹੋਣਾ ਨਹੀਂ ਚਾਹੀਦਾ ਸੀ। ਸੈਕੰਡ ਗੱਲ ਇਹ ਹੈ ਕਿ ਇਹ ਚੀਜ਼ ਵੀ ਵਿਵਾਦਾਂ ਦੇ ਵਿੱਚ ਮਤਲਬ ਮਸਲਾ ਆ ਗਿਆ ਹੈ, ਇਹ ਵਿਵਾਦਗ੍ਰਸਤ ਮਸਲਾ ਬਣ ਗਿਆ। ਹੁਣ ਤੁਸੀਂ ਦੇਖੋ, ਅਕਾਲੀ ਦਲ ਵਾਲੇ ਕੁਝ ਹੋਰ ਕਹਿ ਰਹੇ ਨੇ, ਸਰਕਾਰੀ ਤੌਰ ਤੇ ਕੁਝ ਹੋਰ ਕਿਹਾ ਜਾ ਰਿਹਾ ਹੈ। ਇਹ ਤਾਂ ਜ਼ਰੂਰ ਹੋ ਗਿਆ ਕਿ ਇਹ ਮੈਨੇਜ ਕੀਤਾ ਹੋਇਆ ਹੈ, ਕਿ he was not self motivated. ਜਿਸਨੇ ਗੋਲੀ ਚਲਾਈ ਜਾਂ ਜੋ ਬੰਦੂਕ ਲੈ ਕੇ, ਪਿਸਟਲ ਲੈ ਕੇ ਗਿਆ ਸੀ, he was not self motivated. ਕਿਸੇ ਨਾ ਕਿਸੇ ਸਾਜ਼ਿਸ਼ ਦਾ ਇਹ ਹਿੱਸਾ ਹੈ। ਸੱਚਾਈ ਕੀ ਹੈ, ਆਉਣ ਵਾਲਾ ਸਮਾਂ ਬਤਾਊਗਾ। ਬਿਕਰਮ ਮਜੀਠੀਆ ਦਾ ਬਿਆਨ ਆਇਆ ਹੈ, ਉਹ ਵੱਖਰਾ ਹੈ। ਸਰਕਾਰੀ ਤੌਰ ਤੇ ਜੋ ਬਿਆਨ ਆਇਆ ਹੈ, ਵੱਖਰਾ ਹੈ। ਅਸੀਂ ਆਪ ਡੂੰਘਾਈ ਦੇ ਵਿੱਚ ਉਹਦੇ ਵਿੱਚ ਨਹੀਂ ਗਏ ਹਾਂ, ਲੇਕਿਨ ਸੱਚਾਈ ਸਾਹਮਣੇ ਆਉਣੀ ਹੈ।
ਤੁਸੀਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਕਮਿਸ਼ਨਰ ਰਹੇ ਹੋ। ਜਿਸ ਤਰੀਕੇ ਦਾ ਪੁਲਿਸ ਕਮਿਸ਼ਨਰ ਦਾ ਬਿਆਨ ਆਇਆ ਕਿ ਜੀ ਅਸੀਂ ਇਸ ਐਂਗਲ ਤੋਂ ਜਾਂਚ ਕਰ ਰਹੇ ਹਾਂ ਕਿ ਹਮਲਾ ਕਿਤੇ ਖੁਦ ਤਾਂ ਨਹੀਂ ਕਰਵਾਇਆ ਗਿਆ, ਇੱਕ ਇਹ ਐਂਗਲ ਹੋ ਗਿਆ। ਇੱਕ ਦੂਜੇ ਪਾਸੇ ਬਿਕਰਮ ਮਜੀਠੀਆ ਕਹਿ ਰਿਹਾ ਕਿ ਇਹ ਬੰਦਾ ਵਾਰ-ਵਾਰ ਉੱਥੇ ਫਿਰਦਾ ਰਿਹਾ ਤੇ ਐਸਪੀ ਇਹਨਾਂ ਦਾ ਜਿਹੜਾ ਹਰਪਾਲ ਸਿੰਘ, ਉਹ ਵਾਰ-ਵਾਰ ਉੱਥੇ ਮਿਲਦਾ ਵੀ ਰਿਹਾ। ਇਹ ਦੋਨਾਂ ਐਂਗਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਸ ਮੁੱਦੇ ਤੇ ਦੇਖੋ, ਮੈਂ ਪੁਲਿਸ ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਨੀ ਹੈ।
ਜੀ।
ਮੇਰੀ ਗੱਲ ਹੋਈ ਨਹੀਂ।
ਜੀ।
ਲੇਕਿਨ ਕਿਉਂਕਿ ਮੁੱਦਾ ਦੇਖੋ ਲਿੰਕਡ ਹੈ ਸਾਰਾ, ਇਹਦੇ ਵਿੱਚ ਹੈ ਕਿ ਹਾਂ ਹੋਇਆ ਕੀ ਹੈ, ਤਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਬਹੁਤ ਸੁਲਝੇ ਹੋਏ ਅਫਸਰ ਨੇ, ਲੇਕਿਨ ਮੈਂ ਗੱਲ ਕਰਾਂਗਾ ਕਿ ਤੁਹਾਡਾ ਮਤਲਬ, ਕਿਉਂਕਿ ਦੇਖੋ ਇੱਕ ਆਮ ਆਦਮੀ ਵੀ ਗੱਲ ਕਰ ਸਕਦਾ ਹੈ, ਲੇਕਿਨ ਮੈਂ ਇੱਕ ਐਮਐਲਏ ਵੀ ਹਾਂ ਤੇ ਇਸ ਮੁੱਦੇ ਦੇ ਨਾਲ ਮੈਂ ਸ਼ੁਰੂ ਤੋਂ ਹੀ ਜੁੜਿਆ ਹੋਇਆ ਹਾਂ ਤੇ ਅਸੀਂ ਇਕੱਠੇ ਨੌਕਰੀ ਕੀਤੀ ਹੈ, ਤੇ ਇਸ ਨਾਤੇ ਮੈਂ ਗੱਲ ਕਰਕੇ ਮੈਂ ਕਲੀਅਰ ਕਰਾਂਗਾ ਕਿ ਹਾਂ ਤੁਹਾਡੀ ਕੀ ਮਤਲਬ ਫਾਈਂਡਿੰਗ ਹੈ, ਤੇ ਇਸ ਬਾਰੇ ਉਹਨਾਂ ਦੇ ਨਾਲ ਗੱਲ ਕਰਨੀ ਹੈ।
ਹੂੰ ਜੀ ਜੀ ਹੂੰ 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 ਹੂੰ
ਫਿਲਹਾਲ ਜੋ ਮੀਡੀਆ ਦੇ ਵਿੱਚ ਆਇਆ ਹੈ, ਖਾਸ ਕਰਕੇ ਅੱਜ ਅਖਬਾਰਾਂ ਦੇ ਵਿੱਚ ਜੋ ਆਇਆ ਹੈ, ਕੱਲ੍ਹ ਵੀ ਆਇਆ ਸੀ ਇੰਡੀਅਨ ਐਕਸਪ੍ਰੈਸ ਦੇ ਵਿੱਚ, ਸੋਸ਼ਲ ਮੀਡੀਆ ਤੇ ਜੋ ਕੁਝ ਆਇਆ ਹੈ ਅਸੀਂ ਵਹੀ ਦੇਖ ਰਹੇ ਹਾਂ। ਇਸ ਕਰਕੇ ਮੈਂ ਕੋਈ ਕਨਕਲੂਸਿਵ ਬਿਆਨ ਇਸ ਬਾਰੇ ਨਹੀਂ ਇਸ ਵੇਲੇ ਦੇ ਸਕਦਾ ਹਾਂ।
ਹੂੰ ਹੂੰ ਹੂੰ
ਮਤਲਬ ਸਾਰਾ ਕੁਝ ਜਦੋਂ ਸਾਹਮਣੇ ਆ ਜਾਏਗਾ ਫਿਰ ਮੈਂ ਜ਼ਰੂਰ ਬਿਆਨ ਦੇਵਾਂਗਾ, ਜਿਸ ਤਰ੍ਹਾਂ ਮੈਂ ਲਾਰੈਂਸ ਬਿਸ਼ਨੋਈ ਦੇ ਵਿੱਚ ਦੇ ਦਿੱਤਾ ਸੀ, 15 ਦਿਨ ਬਾਅਦ ਹੀ ਮੈਂ ਦੇ ਦਿੱਤਾ ਸੀ।
ਓਵਰ ਬਿਲਕੁਲ, ਉਹ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਹੋਈਆਂ ਨੇ।
ਤੇ ਮੈਂ ਦੇਖੋ ਸੱਚ ਬੋਲਣਾ ਹੈ ਜੀ, ਸੱਚ ਬੋਲਣਾ ਹੈ। ਸੱਚ ਤੋਂ ਇਲਾਵਾ ਦੇਖੋ ਮੇਰੇ ਕੋਲ ਹੋਰ ਕੁਝ ਨਹੀਂ ਹੈ ਜੀ। ਇੱਕ ਸੱਚ ਹੈ ਜੀ ਔਰ ਇੱਕ ਨਿਡਰਤਾ ਹੈ ਜੀ, ਪਰਮਾਤਮਾ ਦੀ ਬਖਸ਼ਿਸ਼ ਹੈ, ਲੋਕਾਂ ਦਾ ਪਿਆਰ ਹੈ, ਤਾਂ ਅਸੀਂ ਸੱਚ ਬੋਲਣਾ ਹੈ। ਸੱਚ ਤੋਂ ਅਸੀਂ ਕਦੇ ਵੀ ਪਰੇ ਨਹੀਂ ਹੋ ਸਕਦੇ।
ਟੋਟਲੀ ਲਾਅ ਆਰਡਰ ਦੀ ਗੱਲ ਕਰੀਏ ਤਾਂ ਤੁਸੀਂ ਪੂਰੇ ਧਾਕੜ ਪੁਲਿਸ ਅਫਸਰ ਮੰਨੇ ਜਾਂਦੇ ਰਹੇ ਹੋ ਔਰ ਤੁਹਾਡੇ ਤੋਂ ਗੈਂਗਸਟਰ ਡਰਦੇ ਵੀ ਰਹੇ ਹੈ, ਔਰ ਜੇ ਅੱਜ ਤੁਹਾਨੂੰ ਖਤਰਾ ਹੈ, ਦੂਜੇ ਪਾਸੇ ਸਾਬਕਾ ਗ੍ਰਹਿ ਮੰਤਰੀ, ਸਾਬਕਾ ਉਪ ਮੁੱਖ ਮੰਤਰੀ ਨੂੰ ਖਤਰਾ ਹੈ, ਥਾਣੇ ਦੇ ਵਿੱਚ ਧਮਾਕੇ ਹੋ ਜਾਂਦੇ ਆ, ਪੁਲਿਸ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਨਹੀਂ ਟਾਇਰ ਫਟਿਆ ਜੀ, ਤੇ ਹੋਰ ਕਈ ਥਾਵਾਂ ਦੇ ਉੱਪਰ RDX ਮਿਲੇ ਆ, ਬੜਾ ਕੁਝ।
ਟੋਟਲੀ ਜਿਹੜਾ ਇਹ ਸਿਸਟਮ ਚੱਲ ਰਿਹਾ ਲਾਅ ਐਂਡ ਆਰਡਰ ਦਾ, ਮੁੱਖ ਮੰਤਰੀ Bhagwant Maan ਗ੍ਰਹਿ ਮੰਤਰੀ ਬਣੇ ਹੋਏ ਆ, ਇਹ ਕਾਰਗੁਜ਼ਾਰੀ ਨੂੰ ਔਰ
ਮੈਂ ਇਸ ਬਾਰੇ ਨਹੀਂ ਕੁਝ ਕਹਿ ਸਕਦਾ ਹਾਂ, ਕਿਉਂਕਿ ਲੋਕ ਇਹ ਕਹਿਣਗੇ ਕਿ ਮਤਲਬ ਮੈਂ ਆਪ ਬਣਨਾ ਚਾਹੁੰਦਾ ਹਾਂ। ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਾ ਹਾਂ ਕਿ ਮੈਂ Bhagwant Maan ਦੇ ਮਿਨਿਸਟਰੀ ਦਾ ਹਿੱਸਾ ਨਹੀਂ ਬਣਨਾ ਹੈ, ਤਾਂ ਮੈਂ ਇਹਦੇ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਹਾਂ।
ਨਹੀਂ, ਬਿਲਕੁਲ, ਤੁਸੀਂ ਬਹੁਤ
ਇਹ ਸਾਰੇ ਪੰਜਾਬ ਨੂੰ ਪਤਾ ਹੈ, ਸਾਰੇ ਪੰਜਾਬੀਆਂ ਨੂੰ ਪਤਾ ਹੈ।
ਬਿਲਕੁਲ। ਤਾਂ ਹੁਣ ਤੁਸੀਂ ਮੰਗ ਕਰਦੇ ਹੋ ਕਿ ਇਸ ਪੂਰੇ ਮਸਲੇ ਦੇ ਉੱਪਰ ਜਿਹੜਾ ਗੁਨਾਹ ਨਹੀਂ ਗੁਨਾਹ
ਮੈਂ ਕੋਈ ਮੰਗ ਨਹੀਂ ਕਰਾਂਗਾ ਜੀ। Bhagwant Maan ਸਾਹਿਬ ਨੂੰ ਮੈਂ ਕੋਈ ਮੰਗ ਹੀ ਨਹੀਂ ਕਰ ਸਕਦਾ ਹਾਂ ਜੀ। ਠੀਕ ਹੈ, ਆਪਣੀ ਲੀਡਰਸ਼ਿਪ ਜਿਹੜੀ ਹੈ ਨਾ ਦਿੱਲੀ ਦੇ ਵਿੱਚ, ਹਾਇਰ ਲੀਡਰਸ਼ਿਪ, ਸੁਪਰੀਮ ਲੀਡਰਸ਼ਿਪ, ਮੈਂ ਉਹਨਾਂ ਦੇ ਨਾਲ ਜ਼ਰੂਰ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਦੇਖੋ, Aam Aadmi Party ਦਾ ਅਕਸ ਦਿਨ ਪ੍ਰਤੀ ਦਿਨ ਡਿੱਗਦਾ ਜਾ ਰਿਹਾ ਹੈ ਜੀ, ਖਰਾਬ ਹੁੰਦਾ ਜਾ ਰਿਹਾ ਹੈ, ਤੇ ਇਹਨੂੰ ਰੋਕਣਾ ਜ਼ਰੂਰੀ ਹੈ, ਦੇਖਣਾ ਜ਼ਰੂਰੀ ਹੈ।
ਬਿਲਕੁਲ, ਨਹੀਂ। ਹਾਂਜੀ।
ਮੈਂ ਪਿੱਛੇ ਗਿਆ ਵੀ ਸੀਗਾ, ਮੈਡਮ ਦੇ ਨਾਲ ਮੇਰੀ ਮੁਲਾਕਾਤ ਹੋਈ ਸੀਗੀ, ਤੇ ਹੁਣ ਵੀ ਮੈਂ ਗੱਲ ਕੀਤੀ ਹੈ ਕਿ ਤੁਸੀਂ ਜੇਕਰ Aam Aadmi Party ਨੂੰ ਸਟੈਂਡ ਦੇ ਵਿੱਚ ਰੱਖਣਾ ਹੈ, ਜੇਕਰ ਮੰਨ ਲਓ ਅਸੀਂ ਉਹਨੂੰ ਕਾਇਮ ਰੱਖਣਾ ਹੈ, ਤਾਂ ਅਸੀਂ ਕੁਝ ਨਾ ਕੁਝ ਕਰਨਾ ਪਵੇਗਾ।
ਤੁਸੀਂ ਨਿੱਜੀ ਤੌਰ ਤੇ ਕੇਸ ਲੜ ਰਹੇ ਹੋ ਆਪਣੀ ਰਿਪੋਰਟ ਬਚਾਉਣ ਦੇ ਵਾਸਤੇ ਵੀ, ਇਹਨਾਂ ਕੇਸਾਂ ਨੂੰ ਵੀ ਨਿੱਜੀ ਤੌਰ ਤੇ ਤੁਸੀਂ ਦੇਖ ਰਹੇ ਹੋ। ਜਿਸ ਤਰੀਕੇ ਦਾ ਇੱਕ ਕਬੂਲਨਾਮਾ ਆਇਆ ਹੈ, ਕਿ ਤੁਸੀਂ ਆਪਣੀ ਦੂਜੀ ਰਿਪੋਰਟ ਨੂੰ ਬਚਾਉਣ ਦੇ ਲਈ ਵੀ ਇਹ ਕਬੂਲਨਾਮੇ ਨੂੰ ਵਰਤ ਸਕਦੇ ਹੋ?
ਦੇਖੋ ਹੁਣ ਦੇਖੋ, ਇਹ ਅਦਾਲਤਾਂ ਤੇ ਡਿਪੈਂਡ ਕਰਦਾ ਹੈ ਜੀ।
ਹੂੰ
ਇਹ ਮੇਰੀ ਵੀ ਅਪੀਲ ਜੋ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਜੋ ਡਬਲ ਬੈਂਚ ਹੁੰਦੀ ਹੈ, ਜਿਸ ਨੂੰ ਅਸੀਂ ਡੀਵੀ ਬੋਲਦੇ ਹਾਂ, ਡਿਵੀਜ਼ਨ ਬੈਂਚ, ਉੱਥੇ ਪੈਂਡਿੰਗ ਹੈ।
ਹੂੰ ਜੀ ਜੀ ਜੀ।
ਇੱਕ ਹੋਰ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਮੇਰਾ ਐਫੀਡੇਵਿਟ ਗਿਆ ਹੈ।
ਹੂੰ
ਅਸੀਂ ਜ਼ਰੂਰ ਕਹਾਂਗੇ, ਅਸੀਂ ਇਸ ਚੀਜ਼ ਨੂੰ ਕੰਟੈਸਟ ਜ਼ਰੂਰ ਕਰਾਂਗੇ ਕਿ ਉਸ ਕਬੂਲਨਾਮੇ ਨੂੰ ਇੱਥੇ ਲਿਆਂਦਾ ਜਾਵੇ, ਲੇਕਿਨ ਫਿਰ ਵੀ ਇਹ ਸਰਕਾਰੀ ਪੱਖ ਤੇ ਡਿਪੈਂਡ ਕਰਦਾ ਹੈ ਕਿ ਸਰਕਾਰ ਇਹਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਦੀ ਹੈ।
ਹੂੰ ਹੂੰ
ਜੇਕਰ ਸਰਕਾਰ ਪੇਸ਼ ਕਰ ਦੇਵੇ ਤਾਂ ਦੇਖੋ ਉੱਥੇ ਵੀ ਇਹ ਇੱਕ ਐਵੀਡੈਂਸ ਦੇ ਰੂਪ ਦੇ ਵਿੱਚ ਐਪਰੀਸ਼ੀਏਟ ਹੋਣਾ ਹੈ ਜੀ।
ਇਹ ਆਪਣੀ ਗੱਲ ਰੱਖੋਗੇ ਤੁਸੀਂ?
ਦੇਖੋ, ਮੈਂ ਤਾਂ ਰੱਖਣੀ ਹੀ ਆਪਣੇ ਵੱਲੋਂ ਰੱਖਣੀ ਹੈ, ਲੇਕਿਨ ਸਰਕਾਰੀ ਤੌਰ ਤੇ ਜੇਕਰ ਗੱਲ ਰੱਖੀ ਜਾਊਗੀ ਤਾਂ ਜਾ ਕੇ ਉਸ ਦਾ ਕੁਝ ਫਾਇਦਾ ਹੋਣਾ ਹੈ।
ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you very much, thank you.
ਤਾਂ ਇਹ ਸਨ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੇ ਮਸਲਿਆਂ ਤੇ ਗੱਲਬਾਤ ਕੀਤੀ ਗਈ ਹੈ। ਔਰ ਇੱਕ ਵਾਰ ਫਿਰ ਜਿਵੇਂ ਲਾਰੈਂਸ ਬਿਸ਼ਨੋਈ ਦੇ ਮੁੱਦੇ ਤੇ ਉੱਪਰ ਉਹਨਾਂ ਦੇ ਵੱਲੋਂ ਦਿੱਤੀ ਜਾਣਕਾਰੀ ਸੱਚ ਸਾਬਤ ਹੋਈ, ਤਾਂ ਉਸੇ ਤਰੀਕੇ ਦੇ ਨਾਲ ਹੀ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ ਤੇ ਉਹਨਾਂ ਦੀ ਰਿਪੋਰਟ ਵੀ ਇੱਕ ਵਾਰ ਫਿਰ ਜਿਹੜੀ ਹੈ ਸੱਚ ਸਾਬਤ ਹੋਈ ਹੈ। ਉਹ ਆਪਣੇ ਤੌਰ ਤੇ ਇਸ ਮਸਲੇ ਨੂੰ ਫਿਰ ਇੱਕ ਵਾਰ ਦੇਖਣਗੇ, ਪਰ ਉਮੀਦ ਕਰਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।